ਮਰ ਗਿਆ। ਉਹ ਨਾ ਨਾ ਭਾਜਾ, ਮਰ ਗਿਆ ਓਏ।
ਵੀਰੇ ਹੁਣੀ ਨਾਨਕਸਰ ਜਗਰਾਓਂ ਤੋਂ, ਕਲੇਰਾਂ ਤੋਂ ਲੈ ਕੇ ਆਏ ਆ। ਬਾਪੂ ਦਾ ਪੂਰਾ ਪੈਰ ਕੀੜਿਆਂ ਨੇ ਖਾਧਾ ਹੋਇਆ ਆ, ਸਾਰੀ ਲੱਤ ਗਲੀ ਪਈ ਆ।
ਇੱਥੇ ਕਰਕੇ ਜਗ੍ਹਾ ਵੀ
ਦੇਖੋ ਇਹ ਕੀੜੇ।
ਆਏ ਹੋਏ।
ਓਏ ਹੋਏ ਹੋਏ। ਬਾਪੂ, ਲੱਤ ਤਾਂ ਸਾਰੀ ਖਾ ਗਏ ਕੀੜੇ।
ਆਏ ਓਹੋ।
ਉਹ ਘੜੀਆਂ ਦਾ ਕੰਮ ਕਰਦਾ?
ਹਾਂ।
ਤੁਸੀਂ ਕਾਹਦਾ ਕਰਦੇ ਹੋ?
ਮੈਂ ਸੁਨਿਆਰੇ ਦਾ।
ਸੁਨਿਆਰੇ ਦਾ?
ਸੋਨੇ ਦਾ।
ਸੋਨੇ ਦਾ। ਤੇ ਜਿਹੜਾ ਸੁਨਿਆਰੇ ਦਾ ਕੰਮ ਕਰਦਾ ਸੀ, ਸੋਨਾ ਬਣਾਉਂਦਾ ਸੀ, ਗਹਿਣੇ ਬਣਾਉਂਦਾ ਸੀ? ਗਹਿਣੇ
ਹਰ ਤਰ੍ਹਾਂ ਦਾ ਗਹਿਣਾ ਜੀ।
ਤੂੰ ਬਣਾ ਲੈਣਾ?
ਮੈਂ ਸਾਰਾ ਕੁਝ ਬਣਾਉਣਾ, ਗਹਿਣਾ ਜਿੰਨਾ ਵੀ, ਕਾਰੀਗਰ ਪੂਰਾ। ਬੰਬਈ ਕੰਮ ਸੀਗਾ, ਮੈਨੂੰ ਮਾਸੜ ਦਾ ਮੁੰਡਾ, ਮਾਸੜ ਕਹਿੰਦਾ ਮੁੰਡੇ ਦੇ ਨਾਲ ਜਾ ਬੰਬਈ। ਉਹ ਉੱਥੇ ਚਲੇ ਗਏ। ਉੱਥੇ ਮੈਨੂੰ ਬਹੁਤ ਤਗੜਾ ਵਪਾਰੀ ਇੱਕ ਮਿਲਿਆ। ਮੈਨੂੰ ਕਹਿੰਦਾ ਚਾਂਦੀ ਦੀਆਂ ਪੰਜੇਬਾਂ ਦੇਈ ਆ 20-20 ਕਿੱਲੋ, ਤੂੰ ਮੈਨੂੰ ਦੇਈ ਆ।
ਹੂੰ।
ਹਾਂ, ਇੱਥੇ ਹੀ ਬਾਪੀ ਹੋਣੀ।
ਦੇਖੋ ਜੀ, ਥੱਲੇ ਕੀੜੇ ਹੀ ਕੀੜੇ।
ਕੋਈ ਨੀ, ਕੋਈ ਨੀ, ਬਾਪੂ ਦਾ ਹੌਲੀ ਹੌਲੀ।
ਦੇਖੋ ਕਿਵੇਂ ਲਾਈਨਾਂ ਬੰਨੀ ਜਾਂਦੇ ਆ ਕੀੜੇ।
ਜਗਨੇ ਢਿੱਡ ਵੇਖੋ ਆ ਜਗਨ ਜਾਇਆ ਨਹੀਂ ਗਿਆ, ਲੱਤ ਖਰਾਬ ਹੈ।
ਆ ਬਾਬਾ ਜੀ ਦੀ ਲੱਤ ਖਰਾਬ ਆ, ਕੀੜੇ ਪਏ ਹੋਏ ਆ।
ਨਹੀਂ ਰੱਬਾ, ਮੇਰੇ ਕੋਲ ਬਾਬਾ ਜਾਇਆ ਨਹੀਂ ਗਿਆ, ਕੋਈ ਲਿਆਉਣ ਜੋਗਾ ਨਹੀਂ ਗਾ।
ਹਾਂਜੀ।
ਬਾਈ ਆ ਨਾ ਇਹਦਾ ਬਾਈ ਦਾ ਪੈਰ ਖਰਾਬ ਆ ਤੇ ਤੁਸੀਂ ਆ ਕੇ ਲੈ ਜਾਓ ਇਹਨੂੰ। ਪੈਰ 'ਚ ਨਾ ਕੀੜੇ ਪਏ ਹੋਏ ਆ, ਮੱਖੀਆਂ ਦਾ ਬੁਰਾ ਹਾਲ ਹੋਇਆ ਪਿਆ ਬਹਿ ਬਹਿ ਕੇ। ਗੁਰਦੁਆਰਾ ਨਾਨਕਸਰ ਕਲੇਰਾਂ ਫਾਟਕਾਂ ਦੇ ਨਾਲ ਬੈਠਾ ਬਾਈ।
ਬਾਪੂ ਸਤਿ ਸ੍ਰੀ ਅਕਾਲ। ਕਿਵੇਂ ਬਾਪੂ, ਸਾਰੀ ਲੱਤ 'ਚ ਕੀੜੇ ਪਾਈ ਫਿਰਦਾ, ਲੱਤ ਜਮੇ ਗਲੀ ਪਈ ਆ।
ਹਾਂਜੀ ਹਾਂਜੀ ਹਾਂਜੀ। ਇਹਨੂੰ ਬੰਦ ਕਰਨਾ।
ਪਿੰਡ ਕਿਹੜਾ?
ਹਾਂਜੀ।
ਪਿੰਡ ਕਿਹੜਾ ਤੇਰਾ?
ਅੰਮ੍ਰਿਤਸਰ ਜੀ।
ਅੰਮ੍ਰਿਤਸਰ ਕਿਹੜਾ ਹੈ?
ਸ਼ਹਿਰ। ਸ਼ਹਿਰ ਜੀ।
ਨਹੀਂ, ਸ਼ਹਿਰ 'ਚ ਕੋਈ ਮਹੱਲਾ ਹੋਊਗਾ।
ਹਾਂਜੀ।
ਕੋਈ ਮਹੱਲਾ ਹੋਊਗਾ ਕੁਛ, ਮਹੱਲਾ ਜਾਂ ਮਹੱਲਾ ਕਿਹੜਾ ਮਹੱਲਾ?
ਕੌਣ ਕਹਿੰਦੇ ਜੀ ਢੀਮਾਂ ਵਾਲਾ ਗੇਟ ਵੱਜਦੇ, ਭਗਤ ਵਾਲਾ ਗੇਟ, ਖਜ਼ਾਨਿਆਂ ਦਾ ਗੇਟ, ਏਦਾਂ ਗੇਟ ਵੱਜਦੇ ਆ।
ਢੀਮਾਂ ਵਾਲਾ ਗੇਟ। ਐ ਢੀਮਾਂ ਵਾਲਾ ਗੇਟ ਆ ਉੱਥੇ।
ਹਾਂਜੀ ਹਾਂਜੀ।
ਤੇ ਮੰਮੀ ਦਾ ਕੀ ਨਾਂ ਸੀ ਤੁਹਾਡੀ ਮਾਂ ਦਾ?
ਸਰਜੀਤ ਕੌਰ।
ਤੇ ਪਿਓ ਦਾ?
ਪੂਰਨ ਸਿੰਘ।
ਤੇ ਭਰਾ ਵੱਡਾ?
ਆ।
ਭਰਾ ਦਾ ਕੀ ਨਾਂ ਸੀ?
ਭਰਾ ਦਾ ਨਾਂ ਹੈਗਾ ਜੀ ਉਹ ਲੱਡੂ।
ਲੱਡੂ। ਤੇਤੋਂ ਬਿਨਾਂ ਦੋ ਭਰਾ ਨੇ?
ਨਹੀਂ ਨਹੀਂ ਨਹੀਂ, ਇੱਕ ਉਹ ਤੇ ਮੈਂ।
ਓਕੇ, ਤੁਸੀਂ ਦੋ ਆ।
ਉਹ ਘੜੀਆਂ ਦਾ ਕਰਦਾ ਸੀ, ਮੈਂ ਸੁਨਿਆਰੇ ਦਾ ਕਰਦਾ ਹਾਂ।
ਉਹ ਘੜੀਆਂ ਦਾ ਕੰਮ ਕਰਦਾ, ਤੁਸੀਂ ਕਾਹਦਾ ਕਰਦੇ ਹੋ?
ਹਾਂ, ਮੈਂ ਸੁਨਿਆਰੇ ਦਾ, ਸੋਨੇ ਦਾ।
ਸੁਨਿਆਰੇ ਦਾ, ਸੋਨੇ ਦਾ। ਤੇ ਤੇਰਾ ਭਰਾ ਵਿਆਹਿਆ ਹੋਇਆ? ਭਰਾ ਲੱਡੂ, ਲੱਡੂ ਵਿਆਹਿਆ?
ਹਾਂ, ਆਹੋ।
ਉਹਦੇ ਜਵਾਕ ਹੈਗੇ ਆ?
ਉਹ ਤੁਹਾਨੂੰ ਦੱਸਿਆ, ਉਹ ਮਰ ਗਿਆ ਨਾ ਮੁੜ ਕੇ। ਉਹਦੀਆਂ ਕੁੜੀਆਂ ਹੈਗੀਆਂ ਚਾਰ ਤੇ ਇੱਕ ਮੁੰਡਾ।
ਤੇ ਭੈਣ? ਭੈਣ
ਭੈਣ ਕੋਈ ਨਹੀਂ।
ਮਾਂ ਬਾਪ ਤੇਰੇ ਮਾਂ ਬਾਪ?
ਮਾਂ ਬਾਪ ਮਰ ਗਏ।
ਤੇ ਜਿਹੜਾ ਸੁਨਿਆਰੇ ਦਾ ਕੰਮ ਕਰਦਾ ਸੀ, ਸੋਨਾ ਬਣਾਉਂਦਾ ਸੀ, ਗਹਿਣੇ ਬਣਾਉਂਦਾ ਸੀ?
ਉਹ ਹੱਥ ਨਾਲ ਗਹਿਣਾ ਜੀ।
ਗਹਿਣੇ ਤੂੰ ਬਣਾ ਲੈਣਾ?
ਮੈਂ ਸਾਰਾ ਕੁਝ ਬਣਾਉਣਾ ਗਹਿਣਾ ਜਿੰਨਾ ਵੀ, ਕਾਰੀਗਰ ਪੂਰਾ ਵਾਂ।
ਫਿਰ ਇਹ ਰੁਲ ਕਿਵੇਂ ਗਿਆ ਬਾਪੂ?
ਉਹ ਸੁਣ ਲਓ ਜੀ, ਉਹ ਜਦੋਂ ਇੱਕ ਚਾਹੀਦੀ ਲਾਸ਼, ਅਸੀਂ ਅੰਮ੍ਰਿਤਸਰ ਰਹਿੰਦੇ ਹਾਂ, ਮਾਸੜ ਦਾ ਕੰਮ ਸੀ ਬੰਬੇ। ਬੰਬਈ ਕੰਮ ਸੀਗਾ। ਮੈਨੂੰ ਮਾਸੜ ਦਾ ਮੁੰਡਾ, ਮਾਸੜ ਕਹਿੰਦਾ ਮੁੰਡੇ ਦੇ ਨਾਲ ਜਾ ਬੰਬਈ। ਉਹ ਉੱਥੇ ਚਲੇ ਗਏ। ਉੱਥੇ ਮੈਨੂੰ ਬਹੁਤ ਤਗੜਾ ਵਪਾਰੀ ਇੱਕ ਮਿਲਿਆ। ਮੈਨੂੰ ਕਹਿੰਦਾ ਚਾਂਦੀ ਦੀਆਂ ਪੰਜੇਬਾਂ ਲਈ ਆ 20-20 ਕਿੱਲੋ, ਤੂੰ ਮੈਨੂੰ ਦੇਈ ਆ। ਇਹਨਾਂ ਦੋਸਤੀ ਹੋਈ। ਮੈਂ ਹਰ ਇੱਕ ਨਾਲ ਪ੍ਰੇਮ ਕਰ ਲੈਂਦਾ ਹਾਂ। ਤੇ ਉਹ 20 ਕਿੱਲੋ ਚਾਂਦੀ ਕਿੱਥੋਂ ਲਏਗੀ? ਮੈਂ ਕੰਮ ਤਾਂ ਸਾਡੇ ਖਰਾਬੀਆਂ ਜਾਂਦੇ, ਪੈਸੇ ਦਾ ਖੇਡ ਹੈ, ਸਾਡਾ ਕੰਮ ਹੈਗਾ ਪੈਸੇ ਦਾ। ਤੇ ਉਹ ਫਿਰ ਮੈਂ ਛੱਡੋ ਬਣਾਈ, ਮੈਂ ਛੱਡ ਹੀ ਦਿੱਤਾ। ਉਹ ਮੈਂ ਵਪਾਰੀ ਨੇ ਮੈਨੂੰ ਆਫਰ ਦਿੱਤੀ 20 ਕਿੱਲੋ।
ਉਹਨਾਂ ਬਾਥਰੂਮ ਵਿੱਚੇ ਨਿਕਲੇ, ਬਾਥਰੂਮ ਦਾ ਪਤਾ ਨਹੀਂ ਲੱਗਦਾ ਪਿਸ਼ਾਬ ਦਾ।
ਉਹ ਥੋੜ੍ਹਾ ਦੂਰ ਜਾਣਾ ਤੇ ਪਤਾ ਨਹੀਂ,
ਤੇ ਪੈਰ ਤੇ ਕੀ ਹੋ ਗਿਆ?
ਉਹ ਪਤਾ ਨਹੀਂ। ਇਹ ਨਾਨਕਸਰ ਨਾ ਉਹ ਕਮਰਾ ਹੈਗਾ ਸੀ, ਉੱਥੇ ਸੌਂਈਦਾ ਸੀ।
ਕਿੰਨੇ ਟਾਈਮ ਤੋਂ?
ਬਹੁਤ ਚਿਰ ਹੋ ਗਿਆ ਜੀ, 15-20 ਸਾਲ ਹੋ ਗਏ।
ਨਾਨਕਸਰ ਰਹਿੰਦਿਆਂ ਨੂੰ।
ਹਾਂਜੀ ਹਾਂਜੀ।
ਕੀ ਕਰਦਾ ਸੀ ਇੱਥੇ?
ਇੱਥੇ ਆਹੋ ਪ੍ਰਸਾਦਾ ਪਾਣੀ ਖਾ ਕੇ ਤੇ ਚਲੇ ਜਾਣਾ।
ਹੈਂ?
ਪ੍ਰਸਾਦਾ ਪਾਣੀ ਛਕ ਕੇ ਚਲੇ ਜਾਣਾ।
ਕਿੱਥੇ ਚਲੇ ਜਾਂਦਾ ਸੀ ਫਿਰ?
ਮੋਗੇ।
ਮੋਗੇ ਕੀ ਕਰਦਾ ਸੀ?
ਮੋਗੇ ਮੁੜ ਕੇ ਉਹ ਮਾਮੇ ਦੇ ਮੁੰਡਿਆਂ ਕੋਲ ਉਹ ਦੁਕਾਨ 'ਤੇ ਬਹਿ ਬੁ ਕੇ ਪੈਸਾ ਤੇ ਲੈ ਲਈਦਾ ਸੀ।
ਹੂੰ ਹੂੰ
ਉਹਨਾਂ ਨੂੰ ਪਤਾ ਇਹ ਬਹੁਤ ਤਗੜਾ ਬੰਦਾ ਸੀ। ਉਹ ਇੱਜ਼ਤਮਾਨ ਬਹੁਤ ਕਰਦੇ ਸੀ ਵਿਚਾਰੇ ਤੇ ਪ੍ਰੇਮ ਬੜਾ ਸੀ।
ਕੀ ਨਾਂ ਲੈ ਕੇ ਪੁਕਾਰਦੇ ਤੁਹਾਨੂੰ? ਕੀ ਨਾਮ ਆ ਤੁਹਾਡਾ?
ਹੈਂ?
ਕੀ ਨਾਂ ਲੈਂਦੇ ਤੁਹਾਡਾ?
ਭੁਪਿੰਦਰ ਸਿੰਘ।
ਭਿੰਦਰ ਹੀ ਕਹਿੰਦੇ ਸਾਰੇ?
ਹਾਂਜੀ ਹਾਂਜੀ। ਉਹ ਉੱਧਰ ਨਿੱਕਾ ਨਿੱਕਾ।
ਨਿੱਕਾ।
ਹਾਂਜੀ ਹਾਂਜੀ।
ਤੇ ਨਿੱਕੇ ਬਾਬੇ, ਪੈਰ ਤੇ ਹੋਇਆ ਕੀ ਸੀ?
ਨਹੀਂ, ਇੰਨਾ ਨਹੀਂ ਪਤਾ ਲੱਗਾ, ਨਾ ਕੋਈ ਸੱਟ ਲੱਗੀ ਨਾ ਕੁਛ ਹੋਇਆ।
ਥੱਲੇ ਵਿਛਾ ਪੈਰ। ਪੱਟੀ ਕਰਦੇ ਆ ਬਾਪੂ ਆਪਾਂ।
ਬੜਾ ਔਖਾ ਕੰਮ ਹੈ।
ਇੱਥੇ ਰੱਖ ਪੈਰ, ਕੋਈ ਨਾ, ਇੱਥੇ ਰੱਖ ਲੈ ਪੈਰ।
ਹਾਂਜੀ। ਹਾਂ, ਇਹ ਬੱਚੇ ਪਰ ਨਿੱਘ ਹੋ ਜਾਂਦਾ ਹੈ। ਮੈਂ ਕਿੰਨਾ ਹੋ ਗਿਆ ਪੱਟੀ ਨਹੀਂ ਕਰਾਈ ਗਈ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਭੁਪਿੰਦਰ ਸਿੰਘ ਨਿੱਕਾ ਨਾਮ ਦੱਸਦਾ ਆਪਣਾ ਬਾਪੂ। ਪਿਤਾ ਜੀ ਦਾ ਕੀ ਨਾਮ ਸੀ?
ਪੂਰਨ ਸਿੰਘ।
ਪੂਰਨ ਸਿੰਘ। ਤੇ ਮਾਤਾ ਜੀ ਦਾ?
ਸਰਜੀਤ ਸਿੰਘ।
ਸਰਜੀਤ ਕੌਰ। ਸਰਜੀਤ ਕੌਰ।
ਸਰਜੀਤ ਕੌਰ।
ਤੇ ਅੱਜ ਨਾਨਕਸਰ ਤੋਂ ਲੈ ਕੇ ਆਏ ਨੇ ਸਾਡੇ ਟੀਮ ਦੇ ਮੈਂਬਰ। ਇੱਧਰ ਆਇਓ ਰਮੀ।
ਕੋਈ ਨੀ, ਕੋਈ ਨੀ, ਜੋ ਮਰਜ਼ੀ ਲਿਖਾ ਲਓ।
ਇਹ ਵੀਰੇ ਹੁਣੀ ਨਾਨਕਸਰ ਜਗਰਾਓਂ ਤੋਂ ਕਲੇਰਾਂ ਤੋਂ ਲੈ ਕੇ ਆਏ ਆ। ਬਾਪੂ ਦਾ ਪੂਰਾ ਪੈਰ ਕੀੜਿਆਂ ਨੇ ਖਾਧਾ ਹੋਇਆ ਆ, ਸਾਰੀ ਲੱਤ ਗਲੀ ਪਈ ਆ। ਤੇ ਬਾਪੂ ਵਿਚਾਰਾ ਸਿੱਧਾ ਬੰਦਾ, ਬਾਪੂ ਦੱਸਦਾ ਮੈਂ ਸੁਨਿਆਰੇ ਦਾ ਕੰਮ ਕਰਦਾ ਸੀ ਪਹਿਲਾਂ।
ਆ ਪਤਾ ਨੀ ਕਿੰਨਾ ਚਿਰ ਹੋ ਗਿਆ, ਸਰਕਾਰੀ ਹੋਸਪਿਟਲ ਪੱਟੀ ਕਰਾਈ ਹੈ, ਕਿੰਨਾ ਹੀ ਚਿਰ ਹੋ ਤੇ ਮੁੜ ਕੇ ਉੱਧਰ ਜਾਇਆ ਨਹੀਂ ਗਿਆ ਤੇ ਉਹ ਵੀ ਕਰਦੇ ਨਹੀਂ। ਆ ਲਾਂਦੇ ਰਹੇ ਹੋ। ਆਏ ਲੈਣਾ ਪਾਣਾ ਬੜਾ ਔਖਾ ਹੈ।
ਬੂਟ ਤਾਂ ਵਿੱਚ
ਆਏ
ਹਾਏ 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 ਹਾਏ, ਬੂਟ ਵੀ ਵਿੱਚੋਂ ਨਾ ਪਾਣੀ ਗੰਦਾ
ਆ ਨਹੀਂ, ਪਹਿਲਾਂ ਪਾਣੀ ਨਿਕਲਦਾ ਹੈ ਬੂਟਾਂ ਚੋਂ, ਪਤਾ ਨਹੀਂ ਕੀ ਚੱਕਰ ਹੈ।
ਜਾ ਜਾ ਕੇ ਨਾ ਗਲ ਗਿਆ, ਸਾਰਾ ਪੈਰ ਹੀ ਬਾਪੂ ਦਾ ਗਲਿਆ ਪਿਆ।
ਆ ਦੇਖਿਆ ਨਾ, ਆ ਇੱਥੇ ਕਰਕੇ ਜਗ੍ਹਾ ਵੀ
ਓਏ ਹੋ ਹੋ, ਦੇਖੋ ਇਹ ਕੀੜੇ, ਓਏ ਹੋਏ ਹੋਏ ਹੋਏ।
ਆਏ ਹੋਏ। ਹਾਏ ਰੱਬਾ,
ਦੂਜੀ ਕੱਢ, ਦੂਜੀ ਜਿਹੜੀ ਥੱਲੋਂ ਕੱਢ ਲੈ ਕੋਲੀ।
ਅਗਰ ਡਾਕਟਰ ਨੇ ਨਹੀਂ ਕਿਹਾ ਕੀੜੇ ਪਏ ਆ,
ਖਾਲੀ ਕੌਲੀ, ਖਾਲੀ ਕਰ ਥੱਲੇ ਕੌਲੀ।
ਬਹੁਤ ਔਖਾ ਜੀ। ਆਏ ਆਏ ਮਰ ਗਿਆ। ਤਾਈਓ ਤੁਸੀਂ ਮਿਲ ਗਏ, ਮੈਂ ਆਪ ਇੱਧਰ ਬੜਾ ਧਿਆਨ ਸੀ
ਓਏ ਹੋਏ ਹੋਏ ਹੋਏ, ਲੜਦੇ ਥੱਲੇ ਨੂੰ।
ਆ ਗਿਆ। ਥੱਲੇ ਮੈਂ ਕਦੀ ਝਾਤੀ ਨਹੀਂ ਮਾਰੀ।
ਬਾਪੂ ਲੱਤ ਤਾਂ ਸਾਰੀ ਖਾ ਕੇ ਕੀੜੇ।
ਆਏ ਓਹੋ ਮਰ ਗਿਆ। ਪੀੜ ਤਾਂ ਹੀ ਹੁੰਦੀ ਵੀ ਮੈਨੂੰ। ਓਹੋ ਆ ਮੈਨੂੰ ਪੀੜ ਹੁੰਦੀ ਪਈ ਨਾ।
ਹੱਥ ਨਾ ਲਾਈ ਬਾਪੂ, ਹੱਥ ਨਾ ਲਾਈ।
ਆਏ ਕਮਾਲ ਹੀ ਹੋ ਗਈ ਯਾਰ। ਨਾ ਕਿ ਡਾਕਟਰ ਨੇ ਕਿਹਾ ਕੀੜੇ ਪੈ ਗਏ ਥੋੜ੍ਹੇ ਥੋੜ੍ਹੇ ਸੀ ਉਹਨੂੰ। ਡਾਕਟਰ ਸਰਕਾਰੀ ਕੋਈ ਕੰਮ ਨਹੀਂ ਕਰਦਾ।
ਕਿੱਥੇ ਸਰਕਾਰੀ ਚ ਗਿਆ ਸੀ ਤੂੰ?
ਆ ਮੋਗੇ
ਕੀ ਕਹਿੰਦੇ ਉਹ?
ਬਾਜੀ ਪੱਟੀ ਕਰਾ ਲੈਣਾ ਤੇ ਮਾੜਾ ਮੋਟਾ ਡੋਰ ਚੱਲਦਾ ਰਹਿੰਦਾ ਸੀ। ਉਹਨੇ ਕਿਹਾ ਕੀੜੇ ਪੈ ਗਏ ਆ। ਫਿਰ ਮੁੜ ਕੇ ਕਹਿੰਦਾ ਕਿ ਡਾਕਟਰ ਕੋਲ ਦਿਖਾ, ਸਰਜਰੀ ਕਰ, ਤੇ ਨਹੀਂ ਤਾਂ ਇੱਧਰ ਤੇਰੀ ਲੱਤ ਵੱਢਣੀ ਪੈਣੀ ਹੈ। ਮੈਂ ਦੱਸ
ਬਾਪੂ ਉਹਦਾ ਲੱਤ ਵੱਢਣ ਵਾਲੀ ਕਰਾਈ ਫਿਰਦਾ।
ਉਹ ਯਾਰ ਕੰਮ ਨਾ ਏਦਾਂ ਵੀ ਲੱਤ ਨਾ ਵੱਢੋ, ਅੰਮਾ ਭੰਗ ਨਹੀਂ ਹੋਣਾ। ਹਾਏ ਆਪੇ ਪੀੜ ਹੁੰਦੀ ਨਾ। ਹਾਏ ਹਾਏ ਹਾਏ
ਹੇ waheguru, ਦੇਖੋ ਜੀ ਕੀੜੇ ਕਿਵੇਂ ਉਬਲਦੇ ਆ, ਉਬਲ ਰਹੇ ਆ।
ਉਹ ਤਾਂ ਤਾਂਹੀਓ ਪੀੜ ਹੋਈ ਜਾਂਦੀ। ਅੱਗੇ ਮੈਨੂੰ ਬਾਰ ਬਾਰ ਦੇ ਹੀ ਥੋੜ੍ਹੇ ਥੋੜ੍ਹੇ ਰਾਤ ਕੰਮ ਹੀ ਲੰਮਾ ਬੜਾ ਹੈ।
ਦੇਖੋ ਜੀ ਲੱਖਾਂ ਹੀ ਕੀੜੇ ਸਰਦਾਰ ਭੁਪਿੰਦਰ ਸਿੰਘ ਨਿੱਕੇ ਦੀ ਲੱਤ ਵੱਢ ਵੱਢ ਖਾਈ ਜਾਂਦੇ ਆ, ਲੱਖਾਂ ਹੀ ਕੀੜੇ।
ਵਾਹ ਰੱਬਾ,
ਇਹਦਾ ਸਰੀਰ ਤਕੜਾ ਬਾਪੂ ਦਾ ਜਿਹੜਾ ਝੱਲ ਗਿਆ, ਕਿਉਂਕਿ ਇਹੋ ਜਿਹੀਆਂ ਮੁਦਗਰ ਵਰਗੀਆਂ ਤਾਂ ਲੱਤਾਂ ਬਾਪੂ ਦੀਆਂ, ਸਰੀਰ ਤਕੜਾ ਭਾਰਾ ਵਾ।
ਥੱਲੇ ਕਰ ਲਈਏ ਉੱਤੇ ਉਹ ਪੀੜ ਹੋ ਲੱਗ ਪੈਂਦੀ।
ਇੱਕ ਇੱਥੇ ਰੱਖ, ਇੱਥੇ ਰੱਖ ਦੋ।
ਨਹੀਂ, ਇਹ
ਪਹਿਲਾਂ ਕੱਟ ਲਈਏ ਬਾਪੂ। ਆਹ ਕਮਾਲ ਹੀ ਹੋ ਗਈ ਜੀ ਆ ਤਾਂ।
ਕਮਾਲ ਹੀ ਹੋ ਗਈ।
ਕੀੜਿਆਂ ਵਾਲੀ ਤਾਂ।
ਅੱਗੇ ਮਾੜੇ ਮਾੜੇ ਨਿਕਲਦੇ ਹੀ ਪਤਾ ਲੱਗਦਾ ਸੀ। ਕਮਾਲ ਹੋ ਗਈ। ਵਾਹ ਬਈ ਵਾਹ, ਧੰਨ ਗੁਰੂ ਨਾਨਕ, ਵਾਹ ਰੱਬਾ, ਇਹ ਕਿਹੜੇ ਚੱਕਰ ਆ।
ਇਹਦੇ ਮੈਂ ਸੱਟ
ਪੀੜ ਹੁੰਦੀ, 2 ਮਿੰਟ ਹੌਲੀ ਹੌਲੀ ਕਰੋ। ਆ ਇੱਥੇ ਹੀ ਬਾ ਪੀੜ ਹੁੰਦੀ ਹੈ, ਵੇਖ ਲਓ।
ਦੇਖੋ ਜੀ, ਥੱਲੇ ਕੀੜੇ ਹੀ ਕੀੜੇ।
ਕੋਈ ਨੀ, ਕੋਈ ਨੀ, ਨੱਪ ਲਓ ਹੌਲੀ ਹੌਲੀ।
ਦੇਖੋ ਕਿਵੇਂ ਲਾਈਨਾਂ ਬੰਨੀ ਜਾਂਦੇ ਆ ਕੀੜੇ।
ਕਿੰਨਾ ਕੀੜਾ, ਕਿੰਨਾ ਕੀੜਾ ਇਹ।
ਕੀੜੇ ਤਾਂ ਅੱਗੇ ਵੀ ਬਹੁਤ ਕੱਢੀ ਦੇ ਆ।
ਕਮਾਲ ਹੋ ਗਈ। ਹਾਂਜੀ।
ਹਰ ਵਾਰ ਮਤਲਬ ਐਂ ਲੱਗਦਾ ਵੀ ਇਸ ਵਾਰ ਐਂਡ ਹੋ ਗਿਆ, ਲਾਈਨ ਮਾਰਦੇ ਪੂਰੀ। ਹਰ ਵਾਰ ਐਂ ਸੋਚੀਦਾ ਵਾ ਵੀ ਇਦੋਂ ਵੱਧ ਕੀੜੇ ਨਹੀਂ ਕਦੇ ਦੇਖੇ ਸੀ। ਆ ਪਿਛਲੀ ਵਾਰੀ ਜਿਹੜਾ ਬਾਪੂ ਚੜ੍ਹਾਈ ਕਰ ਗਿਆ ਸੀ ਬਾਈ ਸਾਡੇ ਕੋਲੇ, ਜਿਹੜਾ ਅੰਮ੍ਰਿਤਸਰੋਂ ਲਿਆਂਦਾ ਸੀਗਾ, ਉਹਦੀਆਂ ਲੱਤਾਂ 'ਚ ਕੀੜੇ ਇੰਨੇ ਸੀ, ਐਂ ਸੋਚਦੇ ਸੀ ਵੀ ਇੱਦੇ ਇੰਨੇ ਜ਼ਿਆਦਾ ਨਹੀਂ ਸੀ ਦੇਖੇ, ਪਰ ਆ ਬਾਪੂ ਦੇ ਤਾਂ ਕਮਾਲ ਹੀ ਹੋ ਗਈ। ਕੱਲ ਸਾਨੂੰ ਕਿਸੇ ਵੀਰ ਨੇ ਵੀਡੀਓ ਬਣਾ ਕੇ ਭੇਜੀ ਨਾਨਕਸਰ ਕਲੇਰਾਂ ਤੋਂ, ਤੇ ਬਾਪੂ ਦੇ ਪੈਰ 'ਚ ਇਦਾਂ ਕੀੜੇ ਥੋੜੇ ਦਿਖਦੇ ਸੀਗੇ, ਪਰ ਇੰਨਾ ਨਹੀਂ ਸੀ ਪਤਾ ਵੀ ਆਹ ਹਾਲਤ ਆ। ਪਰ ਅੰਦਾਜ਼ਾ ਹੋਇਆ ਸੀ, ਮੈਨੂੰ ਵੀਡੀਓ ਦੇਖ ਕੇ ਲੱਗਿਆ ਸੀ ਵੀ ਬਾਪੂ ਨੇ ਜਿਹੜਾ ਪੈਂਟ ਪਾਈ ਹੋਈ ਆ ਉਹਦੇ ਥੱਲੇ ਬਹੁਤ ਜ਼ਿਆਦਾ ਕੀੜੇ ਹੋਣਗੇ। ਤੇ ਅਸੀਂ ਤੁਰੰਤ ਹੀ ਰਾਤ ਉਦੋਂ ਹੀ ਜਦੋਂ ਵੀਡੀਓ ਦੇਖੀ ਉਸੇ ਟਾਈਮ ਹੀ ਸ਼ਾਮ ਨੂੰ ਫੋਨ ਕੀਤਾ। ਸਾਡੇ ਟੀਮ ਦੇ ਮੈਂਬਰ ਆ ਰਵਿੰਦਰ ਹੁਣੀ, ਰਵਿੰਦਰ ਨੂੰ ਫੋਨ ਕੀਤਾ ਵੀ ਤੂੰ ਜਾ ਕੇ ਦੇਖ ਕੇ ਆ। ਤੇ ਉਹ ਸ਼ਾਮ ਨੂੰ ਜਦੋਂ ਗਏ, ਜਦ ਤੱਕ ਹਨੇਰਾ ਹੋ ਗਿਆ ਸੀਗਾ, ਤੇ ਉੱਥੇ ਬਾਪੂ ਰਾਤ ਲੱਭਿਆ ਨਹੀਂ। ਰਵਿੰਦਰ, ਦਿਖਿਆ ਨਹੀਂ ਬਾਪੂ ਕਿਤੇ? ਰਾਤ ਹੈ ਨਹੀਂ ਸੀ ਉੱਥੇ?
ਨਹੀਂ ਜੀ, ਉਹ ਕਹਿੰਦੇ ਟ੍ਰੇਨ ਤੇ ਚਲਿਆ ਜਾਂਦਾ ਕਹਿੰਦੇ।
ਹਾਂਜੀ।
ਰਾਤ ਨੂੰ ਬਾਪੂ ਕਿੱਥੇ ਚਲੇ ਜਾਂਦਾ? ਰਾਤ ਹੈ ਨਹੀਂ ਸੀ ਤੂੰ ਉੱਥੇ?
ਉਹ ਗੁਰੂ ਨਾਨਕ ਵਾਲਿਆਂ ਦੀ ਦੁਕਾਨ ਹੈ ਨਾ, ਉੱਥੇ ਸੌਂਦਾ ਹੋਣਾ ਮੈਂ।
ਕਿੱਥੇ?
ਗੁਰੂ ਨਾਨਕ ਵਾਲਿਆਂ ਦੀ ਦੁਕਾਨ ਰੋਡ ਤੇ।
ਨਾਨਕਸਰ?
ਫੁੱਲਾਂ ਫਾਲਾਂ ਦੀ।
ਨਾਨਕਸਰ?
ਆਹੋ।
ਅੱਛਾ।
ਤੇ ਉਹ ਮੈਂ ਮੇਰੀ ਆਦਤ ਹੈ ਕਿ ਮੈਂ ਦਰਦ ਨੂੰ ਨਾ ਕੋਈ ਕੰਮ ਨਹੀਂ, ਇਕੱਲਾ ਮਸਤ ਹੋ ਕੇ ਸੌਂਦਾ, ਕਿਸੇ ਦੇ ਨਾਲ ਨਹੀਂ। ਤੇ ਉੱਥੇ ਮੈਂ ਇਹੋ ਗੱਲ ਰਹਿੰਦਾ ਗਾ, 3-4 ਦਿਨ ਹੋ ਗਏ ਆ ਉਹ ਕੀੜਿਆਂ ਦੀ।
ਅੰਦਰ ਪੈ ਜਾਂਦਾ। ਉਹਨਾਂ ਨੇ ਦੁਕਾਨਾਂ ਵਾਲਿਆਂ ਨੇ ਨਹੀਂ ਕਿਸੇ ਨੇ ਮਦਦ ਕੀਤੀ ਤੇਰੀ?
ਨਹੀਂ ਨਹੀਂ।
ਉਹਨੇ ਤਾਂ ਜਿਹੜੀ ਬਣੀ ਬਾਈ ਉੱਥੇ ਆ ਕੇ ਪੈਂਦਾ ਹੁੰਦਾ ਸੀ।
ਬਸ ਗੁਰੂ ਨਾਨਕ ਵਾਲਾ ਇਹੋ ਹੀ ਤੁਰਦੀ ਹੋਈ ਤੁਹਾਡੇ ਨਾਲ।
ਹੁਣ ਉੱਥੋਂ ਹੀ ਲਿਆਏ ਚੱਕ ਕੇ ਤੁਸੀਂ?
ਹਾਂਜੀ, ਉੱਥੇ ਦੁਕਾਨ ਦੇ ਬਾਹਰ ਲਿਆਂਦਾ।
ਉਹ ਤਿੰਨ ਚਾਰ ਮੁੰਡੇ ਹੋਰ ਸੀਗੇ ਉਹ।
ਉਹ ਕਹਿੰਦੇ ਚੱਲ ਤੂੰ ਪਤਾ ਨੀ ਕਿਹੜੀ ਜਗ੍ਹਾ ਤੇ ਜਾਣਾ ਸੀ, ਵਜ਼ੀਰਪੁਰ।
ਨਿੱਕਾ ਸਿਆ, ਹੁਣ ਟਿਕ ਕੇ ਰਹਿਣਾ ਪੈਣਾ ਇੱਥੇ 6 ਮਹੀਨੇ ਸਾਲ ਇੱਥੇ ਸਾਡੇ ਕੋਲ ਰਹਿਣਾ ਪੈਣਾ। ਆ ਲੱਤ ਦਾ ਇਲਾਜ ਤਾਂ ਹੋਊਗਾ, ਨਹੀਂ ਤਾਂ ਫੇਰ ਉਵੇਂ ਹੋ ਜੂ।
ਉਹ ਕੋਈ ਨਹੀਂ ਜੀ, ਕੋਈ ਨਹੀਂ, ਕੋਈ ਨਹੀਂ ਬਾਬਾ ਜੀ।
ਬਾਪੂ ਭੁਪਿੰਦਰ ਸਿੰਘ ਨਿੱਕਾ, ਬਾਪੂ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰਹਿਣ ਵਾਲੇ ਨੇ ਵੈਸੇ ਪਿੱਛਿਓਂ ਤੇ, ਪਰ ਹੁਣ ਬਾਪੂ ਨਾਨਕਸਰ ਕਲੇਰਾਂ ਗੁਰਦੁਆਰਾ ਸਾਹਿਬ ਰਹਿੰਦੇ ਸੀ। ਤੇ ਬਾਪੂ ਦੀ ਲੱਤ 'ਚ, ਸਾਰੀ ਲੱਤ 'ਚ ਕੀੜੇ ਪਏ ਹੋਏ ਆ। ਕੀੜੇ ਜਿਹੜੇ ਕੱਢ ਰਹੇ ਆ ਉਹ ਤਾਂ ਕੱਢ ਹੀ ਰਹੇ ਆ, ਆ ਜਿਹੜੇ ਥੱਲੇ ਤੁਸੀਂ ਦੇਖੋ ਕਿਵੇਂ ਆ ਕੀੜੇ ਹੀ ਕੀੜੇ ਪਏ ਨੇ। ਜਦੋਂ ਬਾਪੂ ਦੀ ਪੈਂਟ ਕੱਟੀ ਥੱਲਿਓਂ ਕੱਢੇ ਤੇ ਐਦਾਂ ਜਿਵੇਂ ਮਖਿਆਲ ਲੱਗਿਆ ਹੁੰਦਾ ਛੱਤਿਆਂ ਦੇ ਉੱਤੇ, ਇੱਦਾਂ ਕੀੜੇ ਹੀ ਕੀੜੇ ਬਾਪੂ ਦੀ ਲੱਤ ਨੂੰ ਖਾਈ ਜਾ ਰਹੇ ਸੀਗੇ। ਤੇ ਧੰਨ ਆ ਬਾਪੂ ਜਿਹੜਾ ਵਿਚਾਰਾ ਪਤਾ ਨਹੀਂ ਕਿਵੇਂ ਤਕਲੀਫ ਕੱਟੀ ਜਾਂਦਾ ਸੀਗਾ।
ਉਹ ਜਿਹੜੀ ਕਰਨਾ ਪਰ ਪੀੜ ਹੁੰਦੀ ਹੈ ਜੀ, ਸੰਨੀ ਖੁੱਬਦੀ ਹੈ।
ਤੇ ਪਰ ਬਾਪੂ ਦੇ ਭੈਣ ਭਰਾਵਾਂ ਨੂੰ ਬੇਨਤੀ ਹੈ, ਜੇ ਬਾਪੂ ਦਾ ਕੋਈ ਰਿਸ਼ਤੇਦਾਰ ਵੀਡੀਓ ਦੇਖਦਾ, ਬਾਪੂ ਦੱਸਦਾ ਮੋਗੇ ਬਾਪੂ ਕੌਣ ਆ?
ਆ ਭੈਣ ਭਰਾ
ਮਾਸੀ ਦੇ ਪੁੱਤ ਮੋਗੇ,
ਹਾਂਜੀ, ਉਹ ਕੋਈ ਪੁੱਛਦੇ ਪੁੱਛ ਮੋਗੇ ਮਾਮੇ ਦੇ ਪੁੱਤ, ਇਹ ਅਜੇ ਸਹੀ ਆ, ਮੈਂ ਲੈ ਕੇ ਜਾਊਂਗਾ ਤੁਹਾਨੂੰ।
ਮਾਮੇ ਦੇ ਪੁੱਤ। ਤੇ ਉਹਨਾਂ ਨੂੰ ਵੀ ਬੇਨਤੀ ਹੈ ਬਾਈ ਆ ਕੇ ਜਾਓ ਯਾਰ, ਮਿਲ ਕੇ ਜਾਓ।
ਅੱਛਾ,
ਬਾਈ ਦੀ ਬਹੁਤ ਮਾੜੀ ਹਾਲਤ ਆ
ਉਹ ਨਹੀਂ ਨਹੀਂ, ਤੁਹਾਨੂੰ ਮਿਲਾਵਾਂਗਾ, ਰੋਜ਼ ਗੱਲ ਕਰਨਾ, ਜੋ ਮਰਜ਼ੀ ਕਰਨਾ।
ਤੇ
ਬੰਦੇ ਬਹੁਤ ਬੀਬੇ ਆ, ਮੇਰੇ ਨਾਲ ਛੋਟੇ ਆ।
ਬਹੁਤ ਮਾੜੀ ਹਾਲਤ ਆ। ਕੀੜੇ ਹੀ ਕੀੜੇ, ਕੌਲੀਆਂ ਭਰ ਗਈਆਂ ਬਾਈ ਕੀੜਿਆਂ ਦੀਆਂ। ਆ ਸਾਡਾ ਥੱਲੇ ਆ ਕਰੀ ਸਿੱਧਾ ਪੁੱਤ, ਆ ਦੇਖੋ ਕੀੜਿਆਂ ਨਾਲ ਭਰਿਆ ਪਿਆ।
ਕਮਾਲ ਹੋ ਗਈ, ਕਮਾਲ,
ਤਾਂ ਸ਼ੁਕਰ ਆ ਬਾਪੂ ਤਕੜਾ ਸੀ ਸਰੀਰਕ ਤੌਰ ਤੇ, ਲੱਤ ਮੋਟੀ ਆ ਬਾਪੂ ਦੀ, ਜਿਹੜਾ ਝੱਲ ਗਿਆ ਤੇ ਕਿਤੇ ਮਾੜਾ ਸਰੀਰ ਹੁੰਦਾ ਤੇ ਆ ਕੀੜੇ ਹੱਡੀਆਂ ਵੀ ਚੱਬ ਜਾਂਦੇ।
ਇੰਨਾ ਕੀੜਾ ਧੰਨ ਹੋ ਗਿਆ।
ਜਿਹੜੇ ਕਾਲੇ ਰੰਗ ਦੇ ਕੀੜੇ ਆ ਨਾ, ਇਹ ਜਿਹੜੇ ਕੁੱਤੇ ਵਾਲੀ ਮੱਖੀ ਹੁੰਦੀ ਆ ਉਹਦੇ ਬਣਦੇ ਆ ਕੀੜੇ, ਤੇ ਇਹ ਬਹੁਤ ਛੇਤੀ ਮਾਸ ਨੂੰ ਖਾਂਦੇ ਆ, ਬਹੁਤ ਛੇਤੀ। ਤੇ ਧੰਨਵਾਦ ਆ ਰਮਿੰਦਰ ਹੁਣਾਂ ਦਾ, ਇਹ ਵੀਰ ਹੁਣੀ ਜਗਰਾਉਂ ਤੋਂ ਨਾਨਕਸਰ ਤੋਂ ਲੈ ਕੇ ਆਏ ਨੇ ਬਾਪੂ ਜੀ ਨੂੰ। ਕੱਲ ਰਾਤ ਸਾਨੂੰ ਵੀਡੀਓ ਆਈ ਸੀ ਵੀ ਨਾਨਕਸਰ ਗੁਰਦੁਆਰਾ ਸਾਹਿਬ ਦੇ ਬਾਹਰ ਇੱਕ ਵੀਰ ਘੁੰਮਦਾ ਬਾਪੂ, ਵੀ ਉਹਦੇ ਲੱਤ 'ਚ ਕੀੜੇ ਪਏ ਆ। ਰਾਤ ਲੱਭਣ ਗਏ ਸੀ, ਰਾਤ ਬਾਪੂ ਲੱਭਿਆ ਨਹੀਂ। ਬਾਪੂ ਦੱਸਦਾ ਵੀ ਮੈਂ ਕਿਸੇ ਦੁਕਾਨ ਤੇ ਪਿੱਛੇ ਜਾ ਕੇ ਟਿਕਾਣੇ ਤੇ ਪੈ ਗਿਆ ਸੀਗਾ। ਤੇ ਹੁਣ ਸਵੇਰ ਦੇ ਵੀਰ ਹੁਣੀ ਤਲਾਸ਼ ਕਰ ਰਹੇ ਸੀ ਬਾਪੂ ਦੀ, ਤੇ ਬਾਪੂ ਜੀ ਨੂੰ ਇੱਥੇ ਲੈ ਕੇ ਆਏ। ਬਾਪੂ ਦੱਸਦਾ ਕਿ ਮੇਰਾ ਭਰਾ, ਉਹਦੀ ਵੀ ਮੌਤ ਹੋ ਚੁੱਕੀ ਹੈ, ਉਹਦੇ ਬੇਟੀਆਂ ਵਾ ਦੋ, ਉਹ ਆਪਦੇ ਅੱਗੋਂ ਘਰਾਂ 'ਚ ਆ। ਮਾਮੇ ਦੇ ਪੁੱਤ ਆ ਮੋਗੇ। ਬਾਪੂ ਦੱਸਦਾ ਬੰਦੇ ਬਹੁਤ ਵਧੀਆ ਵਾ, ਚਲੋ waheguru ਚੰਗਾ ਹੀ ਸਮਝ ਕਰਨ ਉਹਨਾਂ ਨੂੰ, ਤਕੜਾ ਹੀ ਰੱਖਣ। ਪਰ ਦੁੱਖ ਇਸ ਗੱਲ ਦਾ ਵੀ ਬਾਪੂ ਦੀ ਬਾਂਹ ਨਹੀਂ ਫੜੀ ਕਿਸੇ ਨੇ। ਦੁੱਖ ਇਸ ਗੱਲ ਦਾ ਵੀ ਇਹ ਸਿੱਧਾ ਪੱਧਰਾ ਬੰਦਾ, ਰੱਬ ਦਾ ਬੰਦਾ, ਜਿੰਨਾ ਕਿ ਮੈਂ ਬਾਪੂ ਜੀ ਨਾਲ ਗੱਲਾਂ ਕਰਦਾ ਹਟਿਆ।
ਉਹ ਸਹੀ ਬੰਦੇ ਆ, ਗਲਤ ਨਹੀਂ।
ਤੇ ਪਰ ਅੱਜ ਕੱਲ੍ਹ ਜਿਹੜਾ ਬੰਦਾ ਰੱਬ ਲੱਗਦੀ ਗੱਲ ਕਰਦਾ ਉਹਦਾ ਕੋਈ ਨਹੀਂ ਭਰਾਵੋ।
ਉਹਨਾਂ ਨੂੰ ਕੋਈ ਨਹੀਂ ਪੁੱਛਦਾ ਇੱਥੇ, ਉਹਨਾਂ ਦੇ ਫਿਰ ਆਹੀ ਹਾਲ ਹੁੰਦੇ ਆ।
ਆਏ ਮੈਂ ਲੱਤ ਥੱਕ ਗਈ ਏ, ਸਾਹ ਲਵਾ ਲਓ।
ਕੋਈ ਅੱਗੇ ਨਹੀਂ ਵੱਧ ਰਿਹਾ, ਕੋਈ ਨਹੀਂ ਬਾਂਹ ਫੜਦਾ।
ਆਏ ਆਏ ਮਰ ਗਿਆ। ਆਏ ਸੁਣੀ ਚੁੱਭਦੀ। ਆਏ ਮੈਨੂੰ ਸਾਹ ਦਵਾ ਲਓ 2 ਮਿੰਟ।
ਦੇ ਲੈ, ਲੈ ਲਾ, ਸਾਹ ਲੈ ਲਾ।
ਥੱਲੇ ਰੱਖ ਕੇ। ਚੱਕਰ ਸੀ ਨਾ, ਮੈਂ ਬੂਟ ਪਾਈ ਰੱਖਣਾ।
ਦੇਖੋ ਬਾਪੂ ਵਿਚਾਰਾ ਦੱਸਦਾ, ਕਹਿੰਦਾ ਜਿੱਥੇ ਮੈਂ ਬਹਿੰਦਾ ਉੱਠਦਾ ਸੀ ਉੱਥੇ ਮੈਂ ਸ਼ੋਅ ਨਹੀਂ ਸੀ ਕਰਦਾ ਵੀ ਮੇਰੇ ਕੀੜੇ ਪਏ ਆ, ਵੀ ਨਹੀਂ ਤਾਂ ਉਹਨਾਂ ਨੇ ਮੈਨੂੰ ਖੜਨ ਵੀ ਨਹੀਂ ਸੀ ਦੇਣਾ ਉੱਥੇ ਦੁਕਾਨ ਤੇ, ਬਹਿਣ ਵੀ ਨਹੀਂ ਦੇਣਾ ਜਿੱਥੇ ਹੁਣ ਰਾਤ ਨੂੰ ਸੌਂਦਾ ਸੀ ਇਹ। ਤੇ ਬਾਪੂ ਨੂੰ waheguru ਤੰਦਰੁਸਤੀਆਂ ਬਖਸ਼ਣ। ਬਾਪੂ ਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਹੈ, ਜੇ ਕੋਈ ਵਾਕਈ ਬਾਪੂ ਦਾ ਕੋਈ ਰਿਸ਼ਤੇਦਾਰ ਹੈਗਾ ਤਾਂ ਯਾਰ ਮਿਲ ਕੇ ਜਾਓ ਆ ਕੇ, ਬਸ ਅਰਦਾਸ ਕਰਿਓ ਬਾਪੂ ਭੁਪਿੰਦਰ ਸਿੰਘ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ। ਬਾਪੂ ਨੇ ਜਿਹੜੀ ਤਕਲੀਫ ਕਰ ਝੱਲੀ ਹੈ ਨਾ, ਇਹ ਦੁੱਖ ਇਸ ਗੱਲ ਦਾ ਵੀ ਸਾਡੇ ਇਨਸਾਨਾਂ ਦੇ ਵਿੱਚ ਰਹਿ ਕੇ ਝੱਲੀ ਆ। ਸਾਡੀ
ਠੀਕ ਹੈ ਜੀ।
ਬੜੀ ਦੁੱਖ ਦੀ ਗੱਲ ਆ, ਬੜੀ ਸ਼ਰਮ ਦੀ ਗੱਲ ਆ ਵੀ ਨਾਨਕਸਰ ਗੁਰੂ ਘਰ ਦੇ ਬਾਹਰ ਬਾਪੂ ਰਹਿ ਰਿਹਾ ਇੰਨੇ ਸਮੇਂ ਤੋਂ, ਤੇ ਉੱਥੇ ਲੱਖਾਂ ਲੋਕ ਆਉਂਦੇ, ਕਿਸੇ ਨੇ ਵੀ ਨਹੀਂ ਦੇਖਿਆ, ਕਿਸੇ ਨੇ ਵੀ ਨਹੀਂ ਝਾਤ ਮਾਰੀ ਵੀ ਭੁਪਿੰਦਰ ਸਿੰਘ ਦੀ ਹਾਲਤ ਕੀ ਹੈ। ਬੇਨਤੀ ਹੋਈ ਆ ਭਾਈ, ਆਪਣੇ ਆਸ-ਪਾਸ ਖਿਆਲ ਰੱਖਿਆ ਕਰੋ, ਲੋੜਵੰਦਾਂ ਵੱਲ ਮਾੜਾ ਧਿਆਨ ਦਿਆ ਕਰੋ। ਇਹ ਸਾਡੇ ਵਰਗੇ ਹੀ ਆ, ਸਾਡੇ ਹੀ ਆ, ਸਾਡੇ ਪਿਓ ਦਾਦੇ, ਸਾਡੇ ਚਾਚੇ ਤਾਏ ਮਾਮੇ। ਮਾੜੀ ਮੋਟੀ ਆਪਣੀ ਸਮਝ ਨੂੰ ਜੇ ਵਾਕਈ ਆਪਾਂ ਸਿਆਣੇ ਮੰਨਦੇ ਹਾਂ ਆਪਣੇ ਆਪ ਨੂੰ, ਫਿਰ ਹੋਰ ਸਿਆਣਾ ਕਰੀਏ। ਤੇ ਭੁਪਿੰਦਰ ਬਾਈ ਲਈ ਅਰਦਾਸ ਕਰਿਓ। ਹੁਣ ਪੱਟੀ ਕਰਕੇ ਬਾਪੂ ਦਾ ਇਸ਼ਨਾਨ ਪਾਣੀ ਕਰਾਉਂਦੇ ਆ। ਬਾਥਰੂਮ ਵੀ ਬਾਪੂ ਦਾ ਵਿੱਚੇ ਨਿਕਲ ਜਾਂਦਾ ਥੋੜ੍ਹਾ ਥੋੜ੍ਹਾ ਕਰਕੇ, ਉਹ ਵੀ ਸ਼ਾਇਦ ਕੋਈ ਪ੍ਰੋਬਲਮ ਆ ਨਾਲ।
ਹੌਲੀ ਭਾਜੀ ਹੌਲੀ।
ਬਸ ਅਰਦਾਸ ਕਰਿਓ ਬਾਪੂ।
ਆ ਨਾ ਭਾਜੀ ਨਾ, ਆ ਨਾ ਭਾਜੀ, ਮਰ ਗਿਆ।
waheguru ਜੀ ਕਾ ਖਾਲਸਾ।